ਲਓ ਜੀ, ਸਾਹੀਵਾਲ ਮਿਲਕ ਬਿਊਟੀ ਦੇ ਕੰਪੀਟੀਸ਼ਨ ਦੇ ਵਿੱਚ ਬਈ ਤਿੰਨ ਵਹਿੜਾਂ ਹੀ ਆਈਆਂ ਸੀਗੀਆਂ ਤੇ ਦੇਸੀ ਹਰਿਆਣਾ ਨਸਲ ਵੀ ਤਿੰਨ ਹੀ ਸੀਗੀਆਂ। ਤੇ ਆਹ ਦੇਖੋ ਬਈ ਸਾਹੀਵਾਲ ਸੈਕਿੰਡ ਨੰਬਰ ਪੋਜੀਸ਼ਨ।
तीसरे नंबर पर 736 ਨੰਬਰ।
ਤੇ ਆਹ ਤੀਸਰੇ ਤੇ ਆਈ ਆ ਬਈ। ਤੇ ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਰਿੰਗ ਦੇ ਵਿੱਚੋਂ ਵੀਰ ਬਾਹਰ ਆਉਣਗੇ ਤੇ ਉਧਰ ਨੇੜਿਓਂ ਦਿਖਾਵਾਂਗੇ ਆਪਾਂ ਤੁਹਾਨੂੰ ਇਹ ਸਾਹੀਵਾਲ ਨਸਲ। ਝੋਟਿਆਂ ਦਾ ਮੈਚ ਵੀ ਬਈ ਚੱਲੀ ਜਾਂਦਾ ਇੱਧਰ, ਚਾਰ ਦੰਦ ਦਾ ਮੂਹਰਾ ਕੰਪੀਟੀਸ਼ਨ।
ਨੀਲੀ ਰਾਵੀ ਮਿਲਕ
ਆਹ ਆ ਗਈ ਬਈ ਪਹਿਲੇ ਨੰਬਰ ਤੇ।
Ring number 1। Farmer ਵੀਰ ਧਿਆਨ ਦੇਣ, ਨੀਲੀ ਦੇ ਝੋਟੇ।
ये हमारे
ਨੀਲੀ ਰਾਵੀ ਦਾ ਉਹ ਵੀ ਤਿਆਰ ਕਰੋ ਜੀ।
ये हमारे घरोंडा ब्लॉक के प्रधान गुरनाम चीमा जी साहिवाल के थर्ड नंबर को सम्मानित करते हुए।
ਲੋ ਜੀ, ਆਹ ਤੀਜੇ ਨੰਬਰ ਤੇ ਆਈ ਸੀ ਵੀਰ ਦੀ। ਤੇ ਪਹਿਲੇ ਨੰਬਰ ਵਾਲੀ ਦੇਖਦੇ ਸੀ ਯਾਰ ਆਪਾਂ ਸਾਹੀਵਾਲ, ਆਪਾਂ ਨੂੰ ਦਿਖੀ ਨਹੀਂ ਗਈ, ਘਰੇ ਲੈ ਗਏ ਵੀਰ ਮੈਨੂੰ ਲੱਗਦਾ। ਇੱਧਰ ਬਈ ਜਰਸੀ ਦਾ ਵੀ ਮਿਲਕ ਬਿਊਟੀ ਕੰਪੀਟੀਸ਼ਨ ਹੋਣਾ ਗਾ ਤੇ ਵੀਰ ਤਿਆਰ ਕਰੀ ਜਾਂਦੇ ਨੇਗੇ। HF ਦਾ ਵੀ ਹੋਣਾ।